ਮੇਰੇ ਨਾਲ ਸਾਡੇ ਐਮਐਸਸੀ ਐਮਐਸਸੀ ਜਿਹੜਾ ਟ੍ਰੇਡ ਵਿੰਗਾ ਉਹਦੇ ਚੇਅਰਮੈਨ ਨੀਲ ਗਰਗਜ ਜੀ ਔਰ ਟ੍ਰੇਡ ਬੈਂਕ ਦੇ ਚੇਅਰਮੈਨ ਠਾਕੁਰ ਸਾਹਿਬ ਬਿਲਕੁਲ ਮੌਜੂਦ ਨੇਗੇ ਇਹਨਾਂ ਦੇ ਡਿਪਾਰਟਮੈਂਟ ਨੇ ਕੱਲ ਇੰਡਸਟਰੀ ਦੇ ਡਿਪਾਰਟਮੈਂਟ ਨੇ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਪੰਜਾਬ ਦੇ ਅੰਦਰ ਚੁੱਕਿਆ ਕਿਉਂਕਿ ਲੁਧਿਆਣਾ ਉਹ ਉਦਯੋਗਿਕ ਸ਼ਹਿਰ ਆ ਇਹਨੇ ਬਹੁਤ ਵੱਡੀ ਦੁਨੀਆ ਦੇ ਅੰਦਰ ਤਰੱਕੀ ਕੀਤੀ ਆ ਖਾਸ ਕਰਕੇ ਅਦਯੋਗ ਦੇ ਖੇਤਰ ਦੇ ਅੰਦਰ ਖਾਸ ਕਰਕੇ ਇੰਡਸਟਰੀ ਦੇ ਖੇਤਰ ਦੇ ਅੰਦਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਵੱਡੀਆਂ ਡਿਮਾਂਡ ਜਿਹੜੀਆਂ ਪੈਂਡਿੰਗ ਪੰਜਾਂ ਸੀਗੀਆਂ ਇੰਡਸਟਰੀ ਡਿਪਾਰਟਮੈਂਟ ਦੀਆਂ ਉਹ ਕੱਲ ਮੈਂ ਸਮਝਦਾ ਪੂਰੀਆਂ ਹੋ ਜਾਂਣ ਲੱਗੀਆਂ ਕੱਲ ਇੱਕ ਇਤਿਹਾਸਿਕ ਫੈਸਲਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਜੀ ਦੇ ਕੀਤਾ ਅਰਵਿੰਦ ਕੇਜਰੀਵਾੜੀ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਮੈਂ ਸਮਝਦਾ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਉਦਯੋਗਿਕ ਕ੍ਰਾਂਤੀ ਜਿਹੜੀ ਆ ਹੋਰ ਅੱਗੇ ਵਧੂਗੀ ਪਰ ਪੰਜਾਬ ਜਿਹੜਾ ਉਦਯੋਗ ਦੇ ਖੇਤਰ ਚ ਹੋਰ ਤਰੱਕੀ ਕਰੂਗਾ ਕਿਉਂਕਿ ਬਹੁਤ ਸਾਰੀਆਂ ਇੰਡਸਟਰੀ ਬਹੁਤ ਸਾਰੇ ਉਦਯੋਗ ਜਿਹੜੇ ਨੇਗੇ ਉਹ ਪੰਜਾਬ ਚ ਆਉਣਾ ਚਾਹੁੰਦੇ ਸੀ ਪਰ ਲੇਕਿਨ ਕਿਸੇ ਨਾ ਕਿਸੇ ਕਾਰਨ ਉਹਨਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਪਿਛਲੇ 3 ਸਾਲਾਂ ਤੋਂ ਕਾਫੀ ਵੱਡੇ ਸੁਧਾਰ ਜਿਹੜੇ ਨੇਗੇ ਇੰਡਸਟਰੀ ਦੇ ਖੇਤਰ ਚ ਹੋਏ ਪਰ ਲੇਕਿਨ ਫਿਰ ਵੀ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਸੀ ਪਿਛਲੇ 3 ਸਾਲਾਂ ਚ ਔਰ ਉਸ ਤੋਂ ਪਹਿਲਾਂ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਵੀ ਸਭਾਈ ਦੀ ਚੋਣ ਲੜ ਰਹੀ ਸੀ ਤਾਂ ਸਾਡੇ ਡੈਸ਼ਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਾਦਾ ਕੇ ਇੰਡਸਟਰੀ ਦੇ ਨਾਲ ਮੀਟੀਆਂ ਕੀਤੀਆਂ ਸੀ ਬਹੁਤ ਸਾਰੇ ਟਾਊਨ ਹਾਲ ਮੀਟੀਆਂ ਹੋ ਜਾਂਦੀਆਂ ਸੀ ਪੰਜਾਬ ਦੇ ਹਰ ਖੇਤਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਗਏ ਸੀ ਸਾਡੀ ਟੀਮ ਗਈ ਸੀ ਪਰ ਉਸ ਸਮੇਂ ਕਾਫੀ ਮੰਗਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ ਪਰ ਲੇਕਿਨ ਬਹੁਤ ਸਾਰੀਆਂ ਮੰਗਾਂ ਸੀ ਪਿਛਲੇ 3 ਸਾਲਾਂ ਚ ਪੂਰੀਆਂ ਕੀਤੀਆਂ ਨੇ ਗਿਆ ਕੱਲ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਕਿ ਅਸੀਂ ਜੇਕਰ ਕੋਈ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਕੋਈ ਵੀ ਉদ্যोगਪਤੀ ਕੋਈ ਵੀ ਇੰਡਸਟਰੀਲਿਸਟ ਜੇਕਰ ਪੰਜਾਬ ਦੇ ਅੰਦਰ ਇੰਡਸਟਰੀ ਲਾਉਣਾ ਚਾਹੁੰਦਾਗਾ ਤਾਂ ਉਹਨੂੰ 45 ਦਿਨਾਂ ਦੇ ਵਿੱਚ 45 ਦਿਨਾਂ ਦੇ ਵਿੱਚ ਆਪਣੇ ਆਪ ਜਿਹੜੀ ਆ ਆਪਣੇ ਆਪ ਜਿਹੜੀ ਆ ਉਹਨੂੰ ਪ੍ਰਵਾਨਗੀ ਮਿਲੂਗੀ ਜੇਕਰ ਕੋਈ ਆਬਜੈਕਸ਼ਨ ਨਾ ਲੱਗਿਆ ਕਿਉਂਕਿ ਇਹਦਾ ਭਾਵ ਆ ਕਿ 45 ਜਦੋਂ ਭਰਾਈ ਕਰੂਗਾ ਉਦੋਂ ਸਾਰਾ ਪ੍ਰੋਸੈਸ ਜਿਹੜਾਗਾ ਉਹ 45 ਦਿਨਾਂ ਚ ਸਿੰਗਲ ਵਿੰਡੋ ਤੇ ਜਾ ਕੇ ਅਪਲਾਈ ਕਰਨਾ ਪਊਗਾ ਪਰ 45 ਦਿਨਾਂ ਦੇ ਅੰਦਰ ਅੰਦਰ ਅਪਰੂਵਲ ਹੋਊਗੀ ਜੇਕਰ ਕੋਈ ਓਬਜੈਕਸ਼ਨ ਹੋਇਆ ਕਿਸੇ ਵੀ ਕਿਸਮ ਦਾ ਓਬਜੈਕਸ਼ਨ ਹੋਇਆ ਕਿਸੇ ਵੀ ਡਿਪਾਰਟਮੈਂਟ ਦਾ ਓਬਜੈਕਸ਼ਨ ਹੋਇਆ ਉਹ ਡਿਪਾਰਟਮੈਂਟਾਂ ਨੂੰ ਸਾਰੇ ਓਬਜੈਕਸ਼ਨ ਜਿਹੜੇ ਦੇ 45 ਦਿਨਾਂ ਚ ਮੂਵ ਕਰਨੇ ਪੈਣਗੇ 45 ਦਿਨਾਂ ਚ ਉਹਨਾਂ ਸਾਰੇ ਓਬਜੈਕਸ਼ਨਾਂ ਦਾ ਹੱਲ ਕਰਨਾ ਪਊਗਾ ਜੇਕਰ 45 ਦਿਨਾਂ ਚ ਆਪਣੇ ਓਬਜੈਕਸ਼ਨ ਹੱਲ ਨਹੀਂ ਕਰ ਪਾਉਂਦੇ ਤਾਂ ਮੈਂ ਸਮਝਦਾ ਉਸ ਵਿਅਕਤੀ ਨੂੰ ਆਪਣੇ ਆਪ ਇਹਨੂੰ ਡੀਮਡ ਅਪਰੂਵਲ ਵੀ ਕਹਿ ਦਿੰਦੇ ਆ ਉਹ ਬਿੱਲ ਜੂਗੀ ਤਾਂ ਮੈਂ ਸਮਝਦਾ ਕਿ ਇਤਿਹਾਸਿਕ ਫੈਸਲਾ ਜਿਹੜਾ ਉਹ ਪੰਜਾਬ ਦੇ ਉਦਯੋਗ ਪੱਤੀਆਂ ਦੇ ਹੱਕ ਵਿੱਚ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਹੋਊਗਾ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਹੁੰਦੀਆਂ ਸੀ ਉਹ ਸਾਰੀਆਂ ਦੂਰ ਹੋਣਗੀਆਂ ਪਰ ਸਿੰਗਲ ਵਿੰਡੋ ਸਿਸਟਮ ਨੂੰ ਜਿਹੜਾ ਬਹੁਤ ਹੀ ਤਾਕਤਵਰ ਬਣਾਇਆ ਗਿਆ ਸਿੰਗਲ ਵਿੰਡੋ ਸਿਸਟਮ ਕਹਿਣ ਨੂੰ ਹੋਰ ਰਾਜਾਂ 'ਚ ਵੀ ਆ ਪਹਿਲਾਂ ਵੀ ਚੱਲਦਾ ਸਿੰਗਲ ਵਿੰਡੋ ਪਰ ਲੇਕਿਨ ਉਹਦੇ ਅੰਦਰ ਡੀਮਡ ਅਪਰੂਵਲ ਦੀ ਜਿਹੜੀ ਪ੍ਰਵਾਨਗੀ ਹੈ ਨਹੀਂ ਸੀ ਯਾਨੀ ਕਿ ਹੁਣ ਅਸੀਂ ਕਰਤਾ ਕਿ ਜੇਕਰ ਭਾਈ ਅਬਜੈਕਸ਼ਨ ਲੱਗ ਗਿਆ ਤੁਸੀਂ ਅਪਲਾਈ ਕਰਤਾ ਅਪਲਾਈ ਕਰਨ ਤੋਂ ਬਾਅਦ 7 ਦਿਨਾਂ ਚ ਅਬਜੈਕਸ਼ਨ ਲੱਗ ਗਿਆ ਔਰ 7 ਦਿਨਾਂ ਤੋਂ ਲੈ ਕੇ ਅਗਲਾ ਪ੍ਰੋਸੈਸ ਜਿਹੜਾ ਹੈਗਾ ਜੇਕਰ ਤੁਸੀਂ ਉਹਨੂੰ ਠੀਕ ਨਾ ਕਰ ਪਾਏ ਡਿਪਾਰਟਮੈਂਟ ਵਾਲੇ ਤਾਂ ਡਿਪਾਰਟਮੈਂਟ ਦਾ ਹੈੱਡ ਜਿਹੜਾ ਹੈਗਾ ਉਹਨੂੰ ਅਪਰੂਵਲ ਦੇ ਦੂਗਾ ਇਹ ਵੀ ਗੱਲ ਹੈ ਕਿ ਅਪਰੂਵਲ ਦਾ ਚੱਲਦਾ ਰਹੂਗਾ ਔਰ ਉਸ ਬਾਅਦ ਜਿਹੜੇ ਵੀ ਕਰਮਚਾਰੀ ਨੇ ਜਿਹੜੇ ਵੀ ਡਿਪਾਰਟਮੈਂਟ ਨੇ ਚਾਹੋ ਫੋਰੈਸਟ ਦਾਗਾ ਚਾਹੋ ਇਲੈਕਟ੍ਰਿਸਿਟੀ ਦਾਗਾ ਚਾਹ ਗਮਾਟਾ ਦਾਗਾ ਚਾਹ ਗਲਾਡਾ ਦਾਗਾ ਚਾਹ ਪੀਐਸਆਈ ਡੀਸੀ ਜਿੱਥੇ ਵੀ ਡਿਪਾਰਟਮੈਂਟ ਆਉਂਦੇ ਨੇਗੇ ਜੇਕਰ ਉਹਨਾਂ ਨੇ ਕਿਸੇ ਕਿਸਮ ਦੀ ਕੁਤਾਹੀ ਕੀਤੀ ਕਿਸੇ ਕਿਸਮ ਦੀ ਦੇਲੇ ਕੀਤੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਐਕਸ਼ਨ ਹੋਊਗਾ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਉਹਨਾਂ ਦੀ ਵੀ ਅਕਾਉਂਟੇਬਿਲਟੀ ਤੈਅ ਕੀਤੀ ਗਈ ਹੈ ਇਤਿਹਾਸਿਕ ਫੈਸਲਾ ਜਿਹੜਾ ਪੰਜਾਬ ਚ ਕੱਲ ਆਮ ਆਪੀ ਪਾਰਟੀ ਦੀ ਸਰਕਾਰ ਨੇ ਕੀਤਾਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾਗਾ ਕੱਲ 12 ਵੱਡੇ ਐਲਾਨ ਕੱਲ 12 ਵੱਡੇ ਐਲਾਨ ਜਿਹੜੇ ਨਗੇ ਉਹ ਇੰਡਸਟਰੀ ਦੇ ਹੱਕ ਦੇ ਵਿੱਚ ਹੋਏ ਨੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਜਿਹੜਾ ਅੱਗੇ ਵਧੂਗਾ ਸੋ ਇਸ ਤੋਂ ਬਿਨਾ 125 ਕਰੋੜ ਦਾ ਜੇਕਰ ਕੋਈ ਵੀ ਵਿਅਕਤੀ 125 ਕਰੋੜ ਰੁਪਏ ਤੱਕ ਦਾ ਆਪਣਾ ਕੋਈ ਪ੍ਰੋਜੈਕਟ ਲਾਉਣਾ ਚਾਹੁੰਦਾ ਕੋਈ ਇੰਡਸਟਰੀ ਲਾਉਣਾ ਚਾਹੁੰਦਾਗਾ ਤਾਂ ਉਹਦੀ ਪ੍ਰਵਾਨਗੀ ਜਿਹੜੀ ਆ ਤਿੰਨ ਦਿਨਾਂ ਦੇ ਅੰਦਰ-ਅੰਦਰ ਮਿਲੂਗੀ ਉਹਦੀ ਪ੍ਰਵਾਨਗੀ ਜਿਹੜੀ ਆ ਤਿੰਨ ਦਿਨਾਂ ਦੇ ਅੰਦਰ-ਅੰਦਰ ਮਿਲੂਗੀ ਔਰ ਇਹ ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ ਰਾਈਟ ਟੂ ਬਿਜ਼ਨਸ ਐਕਟ ਦੇ ਦੀ ਜਿਹੜੀਆਂ ਸੋਧਾਂ ਲੈ ਕੇ ਆਉਣੀਆਂ ਰਹੀਆਂ ਗਿਆ ਅਸੀਂ ਆਉਣ ਵਾਲੇ ਦਾ ਸੈਸ਼ਨ ਆ ਰਿਹਾ ਵਿਧਾਨ ਸਭਾ ਦਾ ਉਹ ਦਿਨ ਦਾ ਰਾਈਟ ਟੂ ਬਿਜ਼ਨਸ ਐਕਟ ਸੋਧ ਲੈ ਕੇ ਤਿੰਨ ਦਿਨ ਕਰਾਂਗੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਜਾਂ ਦਸਾਬਣਾ ਨਾ ਕਰਨਾ ਪਵੇ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾਗਾ ਇਸ ਤੋਂ ਬਿਨਾ ਲੈਂਡ ਫਿਜ਼ਿਬਿਲਟੀ ਰਿਪੋਰਟ ਜਿਹੜੀ ਆ ਲੈਂਡ ਦੀ ਫਿਜ਼ਿਬਿਲਟੀ ਰਿਪੋਰਟ ਜਿਹੜੀ ਆ ਉਹ ਰੈਵਨਿਊ ਸਰਕਲ ਸੱਤ ਦਿਨਾਂ ਚ ਦੇਊਗਾ ਇਹਾਰੇ ਤੁਸੀਂ ਕਹਿੰਦੇ ਹੋ ਕਿ ਮੈਂ ਆਹ ਲੈਂਡ ਸਿਲੈਕਟ ਕਰ ਲਈ ਆਹ ਜਿਹੜੀ ਆ ਮਾਛੀਵਾੜ ਦੇ ਖੇਤਰ ਦੇ ਅੰਦਰ ਲੁਧਿਆਣਾ ਦੇ ਖੇਤਰ ਦੇ ਅੰਦਰ ਆਹ ਲੈਂਡ ਬਾਇ ਪ੍ਰਟਿਕਲ ਲੈਂਡ ਸਿਲੈਕਟ ਕੀਤੀ ਆ ਸੋ ਮੈਨੂੰ ਦੱਸਿਆ ਜਾਵੇ ਕਿ ਇਹ ਲੈਂਡ ਜਿਹੜੀ ਆ ਇੰਡਸਟਰੀ ਲੱਗਣ ਦੇ ਯੋਗ ਹੈਗੀ ਆ ਜਾਂ ਦੀ ਕੋਈ ਦਿੱਕਤ ਆ ਉਹ 7 ਦਿਨਾਂ ਦੇ ਅੰਦਰ ਅੰਦਰ ਸਰਕਲ ਜਿਹੜਾ ਰੈਵਨਿਊ ਅਧਿਕਾਰੀ ਆ ਉਹ ਰਿਪੋਰਟ ਕਰੂਗਾ ਔਰ 15 ਦਿਨਾਂ ਦੇ ਵਿੱਚ 15 ਦਿਨਾਂ ਦੇ ਅੰਦਰ ਅੰਦਰ ਆਨਲਾਈਨ ਜਿਹੜੀ ਆ ਫਿਜ਼ਿਬਿਲਿਟੀ ਰਿਪੋਰਟ ਕਨਸਰਨਡ ਵਿਅਕਤੀ ਨੂੰ ਜਿਹੜਾ ਵਿਅਕਤੀ ਚਾਹੁੰਦਾਗਾ ਪਹੁੰਚੂਗਾ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਫੈਸਲਾ ਜਿਹੜਾ ਉਹ ਪੰਜਾਬ ਦੇ ਇੰਡਸਟਰੀਸਟਾਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤਵੇ ਨਾ ਜਿਹੜੇ ਇੰਡਸਟਰੀਅਲ ਪਲਾਟ ਨੇਗੇ ਇੱਕ ਬਹੁਤ ਮਹੱਤਵਪੂਰਨ ਫੈਸਲਾਗਾ ਜਿਹੜੇ ਇੰਡਸਟਰੀਅਲ ਪਲਾਟ ਨੇਗੇ ਉਹਨਾਂ ਪਲਾਟਾਂ ਦੀ ਸਬਡਿਵੀਜ਼ਨ ਨਹੀਂ ਸੀ ਪਹਿਲਾਂ ਸਬਡਿਵੀਜ਼ਨ ਕਰਨ ਦੀ ਪਾਲਿਸੀ ਨਹੀਂ ਸੀ ਮੰਨ ਲਓ 2 ਏਕੜ ਦਾ ਪਲਾਟ ਆ ਕਿਸੇ ਦਸਲੇਸ ਦੇ ਦੋ ਪੁੱਤਰ ਨੇਗੇ ਤਿੰਨ ਪੁੱਤਰ ਨੇਗੇ ਉਹਨੂੰ ਡਿਵਾਈਡ ਨਹੀਂ ਕੀਤਾ ਜਾ ਸਕਦਾ ਸੀਗਾ ਕਿਉਂਕਿ ਪਾਲਿਸੀ ਤੋਂ ਬਾਹਰ ਸੀਗਾ PSIDC ਦੀ ਪਾਲਿਸੀ ਤੋਂ ਬਾਅਦ ਸੀਗਾ ਹੁਣ ਅਸੀਂ ਉਹ ਨਵੀਂ ਇੰਡਸਟਰੀਅਲ ਪਾਲਿਸੀ ਲੈ ਕੇ ਆਇਆਗੇ ਉਸ ਪਲਾਟ ਦੀ ਸਬ ਡਿਵੀਜ਼ਨ ਵੀ ਹੋ ਸਕਦੀ ਆ ਉਹਨੂੰ ਵੰਡਿਆ ਜਾ ਸਕਦਾਗਾ ਇਸ ਤਰ੍ਹਾਂ ਦੀ ਪਾਲਿਸੀ ਪਹਿਲਾਂ ਪੰਜਾਬ ਦੇ ਅੰਦਰ ਕਦੇ ਵੀ ਨਹੀਂ ਬਣੀ ਸੀ ਪਹਿਲੀ ਵਾਰ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਜਿਹੜੀ ਬਣਾਈ ਆ ਇਸ ਤੋਂ ਬਿਨਾ ਲੀਜ਼ ਹੋਲਡ ਤੋਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨਾ ਯਾਨੀ ਬਹੁਤ ਸਾਰੀਆਂ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ ਅਰਯੋਗ ਪਤਿਆਂ ਨੂੰ ਲੀਜ਼ ਹੌਲ ਤੇ ਦਿੱਤੀਆਂ ਗਈਆਂ ਲੀਜ਼ ਕੀਤੀ ਹੈ ਕਿਸੇ ਨੇ 33 ਸਾਲ ਦੀ ਕਿਸੇ ਨੇ 55 ਸਾਲ ਦੀ ਕਿਸੇ ਨੇ 90 ਸਾਲ ਦੀਆ ਲੀਜ਼ ਹੋਈ ਹੋਈ ਆ ਉਹ ਸਾਰੀਆਂ ਪ੍ਰਾਪਰਟੀਆਂ ਹੁਣ ਜਿਹੜੀਆਂ ਜੇਕਰ ਉਹ ਵਿਅਕਤੀ ਜਿਹੜੀ ਪਾਲਿਸੀ ਬਣ ਰਹੀ ਆ ਜੇਕਰ ਵਿਅਕਤੀ ਜਿਹੜਾ ਇੱਕ ਸਰਟਨ ਫੀਸ ਇੱਕ ਅਮਾਉਂਟ ਭਰੂਗਾ ਉਹ ਭਰ ਕੇ ਜਿਹੜੀ ਆ ਫਰੀ ਹੋਲਡ ਹੋ ਜੀ ਯਾਨੀ ਕਿ ਉਹ ਪ੍ਰਾਪਰਟੀ ਜਿਹੜੀ ਆ ਉਹਦੇ ਨਾਂ ਹੋ ਜੂਗੀ ਉਹਨੂੰ ਕੋਈ ਵੀ ਝੰਝਟ ਕਿਸੇ ਕਿਸਮ ਦਾ ਇਨ ਫਿਊਚਰ ਨਹੀਂ ਰਹੂਗਾ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਧਿయోగਪਤੀਆਂ ਦੇ ਹੱਕ ਵਿੱਚ ਕੀਤਾ ਔਰ ਇਸ ਤੋਂ ਬਿਨਾ ਅਸੀਂ ਅਸੀਂ ਅਨਾਉਂਸ ਕੀਤਾ ਸੀਗਾ ਤੁਹਾਡੇ ਯਾਦ ਹੋਊਗਾ ਕਿ ਇਸ ਬਜਟ ਸੈਸ਼ਨ ਦੇ ਅੰਦਰ 31 ਮਾਰਚ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀਗਾ ਕਿ ਇਸ ਵਾਰ ਅਸੀਂ 250 ਕਰੋੜ ਰੁਪਏ 250 ਕਰੋੜ ਰੁਪਏ ਜਿਹੜਾ ਇਨਸੈਂਟਿਵ ਆ ਜਿਹੜਾ ਕੋਈ ਨਾ ਕੋਈ ਸਬਸਿਡੀ ਆਪਾਂ ਕਹਿ ਲਿਆ ਇਨਸੈਂਟਿਵ ਆ ਜਿਹੜਾ ਇੰਡਸਟਰੀਸ ਨੂੰ ਮਿਲਦਾਗਾ ਉਹ ਅਸੀਂ ਇੱਕ ਸਾਥ ਦੇਵਾਂਗੇ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਉਹ ਜਿਹੜਾ ਇਨਸੈਂਟਿਵ ਆ ਸੀ ਪੰਜਾਂ ਮਹੀਨਿਆਂ ਚ ਪੰਜਾਂ ਮਹੀਨਿਆਂ ਚ 150 ਕਰੋੜ ਤੋਂ ਉੱਪਰ ਜਿਹੜੇ ਪੈਸੇ ਅਸੀਂ ਜਾਰੀ ਕਰ ਚੁੱਕੇ ਆ ਪਹਿਲੀ ਕਿਸ਼ਤ ਜਿਹੜੀ ਆ ਉਹ ਇਹਨਾਂ ਪੰਜਾਂ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਾਰੀ ਕੀਤੀ ਆ ਇਹ ਵੀ ਮੇਸਾਬੰਦ ਇੱਕ ਬਹੁਤ ਵੱਡਾ ਕੀਰਤੀਮਾਨ ਜਿਹੜਾ ਸਤਾਤ ਹੋਇਆਗਾ ਕਿਉਂਕਿ ਨਹੀਂ ਪੁਰਾਣੀਆ ਸਰਕਾਰਾਂ ਮੈਂ ਦੇਖ ਰਿਹਾ ਸੀਗਾ ਕਿ ਕਾਂਗਰਸ ਸਰਕਾਰ ਨੇ 5 ਸਾਲਾਂ ਚ 53 ਕਰੋੜ ਰੁਪਇਆ ਅਕਾਲੀ ਦਲ ਭਾਜਪੀ ਦੇ ਕਿਸੇ ਵੀ ਸਾਲ ਚ ਕੋਈ ਵੀ ਰੁਪਇਆ ਨਹੀਂ ਪਰ ਲੇਕਿਨ ਅਸੀਂ ਪਿਛਲੇ ਸਾਲੋਂ ਦਿੰਦੇ ਆ ਰਹਿਆਂਗੇ ਸੋ ਇਸ ਸਾਲ ਅਸੀਂ 250 ਕਰੋੜ ਰੱਖਿਆ ਪਿਛਲੇ ਸਾਲ 100 ਕਰੋੜ ਰੁਪਏ ਰੱਖਿਆ ਸੀਗਾ ਸੋ ਲਗਾਤਾਰ ਅਸੀਂ ਹਰੇਕ ਮਹੀਨੇ ਰੱਖਦੇ ਆ ਔਰ ਇੰਡਸਟਰੀ ਨੂੰ ਦਿੰਦੇ ਆਗੇ ਸੋ ਇਸ ਵਾਰ 250 ਕਰੋੜ ਰੁਪਏ ਜਿਹੜਾਗਾ ਉਹ ਅਸੀਂ ਪੇ ਕਰ ਚੁੱਕੇ ਆ ਸੋ ਨਾ ਸੌਰੀ 150 ਕਰੋੜ ਰੁਪਏ ਪੇ ਕਰ ਚੁੱਕੇ ਆ 250 ਕਰੋੜ ਚੋਂ ਸੋ ਇਹ ਵੀ ਬੈਸਾ ਬੰਦਾ ਬਹੁਤ ਬਟਾ ਫੈਸਲਾ ਜਿਹੜਾ ਇੰਡਸਟਰੀ ਦੇ ਹੱਕ ਵਿੱਚ ਹੋਇਆਗਾ ਇਸ ਤੋਂ ਬਿਨਾ ਜੇਕਰ ਕੋਈ ਵੀ ਵਿਅਕਤੀ ਆਪਣੀ ਬਿਲਡਿੰਗ ਦਾ ਪਲਾਨ ਬਣਾਉਣ ਦੇ ਲਈ ਸਟੇਬਿਲਿਟੀ ਸਰਟੀਫਿਕੇਟ ਲੈਣ ਲਈ ਹੁਣ ਕਿਸੇ ਦਫਤਰ ਜਾਣ ਦੀ ਲੋੜ ਨਹੀਂ ਜਿਹੜੇ ਅਸੀਂ ਇੱਕ ਆਰਕੀਟੈਕਚਰ ਦਾ ਇੱਕ ਇੰਜੀਨੀਅਰਾਂ ਦਾ ਇੱਕ ਗਰੁੱਪ ਬਣਾਵਾਂਗੇ ਕਿ ਲੁਧਿਆਣੇ ਦੇ ਅੰਦਰ ਆਹ ਸਰਟੀਫਾਈਡ ਸਾਡੇ ਕੋਲੇ ਜਿਹੜੇ ਨੇ ਆਰਕੀਟੈਕਟ ਨੇਗੇ ਆ ਸਰਟਨ ਇੰਜੀਨੀਅਰ ਨੇਗੇ ਕੋਈ ਵੀ ਵਿਅਕਤੀ ਉਹਨਾਂ ਇੰਜੀਨੀਅਰਾਂ ਤੋਂ ਜਾ ਕੇ ਆਪਣੀ ਰਿਪੋਰਟ ਲੈ ਕੇ ਕਿ ਮੈਂ ਇਸ ਜਗ੍ਹਾ ਤੇ ਪਲਾਟ ਆ ਇਸ ਪ੍ਰਕਾਰ ਦੀ ਬਿਲਡਿੰਗ ਬਣਾਉਣਾ ਚਾਹਾਂਗਾ ਜਦੋਂ ਸਰਟੀਫਾਈ ਕਰ ਦੇਣਗੇ ਉਹ ਆ ਕੇ ਸਾਡੇ ਡਿਪਾਰਟਮੈਂਟ ਜਮਾ ਕਰਾਉਣਗੇ ਤਾਂ ਉਸ ਤੋਂ ਬਾਅਦ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀਗਾ ਹਮੇਸ਼ਾ ਨਕਸ਼ਾ ਬਣਾਉਣ ਦੇ ਨਾਂ ਦੇ ਉੱਤੇ ਸਾਈਟ ਪਲਾਨ ਬਣਾਉਣ ਦੇ ਨਾਂ ਦੇ ਉੱਤੇ ਬੜੀ ਖੱਜਲ ਖਵਾਰੀ ਹੁੰਦੀ ਸੀ ਔਰ ਕਿਤਨਾ ਕਿਤੇ ਕ੍ਰਾਪਸ਼ਨ ਦਾ ਵੀ ਸ਼ਕਾਰ ਹੋ ਜਾਂਦਾ ਸੀਗਾ ਸੋ ਉਸ ਤੋਂ ਇੱਕ ਬਹੁਤ ਵੱਡੀ ਰਾਤ ਜਿਹੜੀ ਆ ਉਹ ਪੰਜਾਬ ਦੇ ਸਾਰੇ ਉਦਯੋਗਪਤੀਆਂ ਨੂੰ ਮਿਲੂਗੀ ਇਸ ਤੋਂ ਬਿਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ 260 ਉਦਯੋਗਿਕ ਪਲਾਟ ਜਿਹੜੇ ਨੇਗੇ ਜਿਹੜੇ ਖਾਲੀ ਪਏ ਸੀ ਉਹਨਾਂ ਨੂੰ ਬੜੇ ਜਲਦੀ ਅਸੀਂ ਉਹਨਾਂ ਦੀ ਆਕਸ਼ਨ ਕਰ ਰਹੇ ਆ ਉਹਨਾਂ ਨੂੰ ਨਿਲਾਮ ਕਰ ਰਹੇ ਆ ਤਾਂ ਕਿ ਨਵੇਂ ਉਦਯੋਗ ਜਿਹੜੇ ਨੇ ਉਹ ਪੰਜਾਬ ਵਿੱਚ ਆਉਣ ਇਸ ਤੋਂ ਬਿਨਾ ਬਹੁਤ ਹੀ ਵੱਡਾ ਇੱਕ ਫੈਸਲਾ ਹੋਰ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾਗਾ ਜਿਹੜੇ 52 ਫੋਕਲ ਪੁਆਇੰਟ ਨੇ ਪੰਜਾਬ ਦੇ 52 ਫੋਕਲ ਪੁਆਇੰਟ ਨੇ ਪੰਜਾਬ ਦੇ ਉਹਨਾਂ ਦਾ ਨਵੀਨੀਕਰਨ ਕਰਨ ਦੇ ਲਈ ਅਸੀਂ 300 ਕਰੋੜ ਰੁਪਏ ਲਾੜ ਕੀਤੇ ਨੇਗੇ 300 ਕਰੋੜ ਰੁਪਏ ਦੇ ਨਾਲ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕਾਇਆਕਲਪ ਹੋਊਗੀ ਨਵੰਬਰ 2025 ਤੱਕ ਨਵੰਬਰ 2025 ਤੱਕ ਜਿਹੜਾ ਹੈਗਾ ਸਾਰੇ ਰਾਸਤੇ ਲਾਈਟਾਂ ਸਾਈਨ ਬੋਰਡ ਪਾਣੀ ਆਪ ਦੇ ਸਾਰੇ ਜਿਹੜੇ ਕੰਮ ਨੇਗੇ ਉਹ ਪੂਰੇ ਹੋ ਜਾਣਗੇ ਸਮਝ ਸਮਝਦਾ ਇਹ ਵੀ ਇੱਕ ਬਹੁਤ ਵੱਡਾ ਇਤਿਹਾਸਿਕ ਫੈਸਲਾ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਉਹ ਸਰਕਾਰ ਨੇ ਲਿਆਗਾ ਇਸ ਤੋਂ ਬਿਨਾ ਇੱਕ ਫਾਇਰ ਫਾਇਰ ਦੀ ਐਨਓਸੀ ਜਿਹੜੀ ਅੱਗ ਅੱਗ ਦੀ ਜਿਹੜੀ ਐਨਓਸੀ ਹੁੰਦੀ ਆ ਉਹ ਪਹਿਲਾਂ ਉਹਦਾ ਸਰਟੀਫਿਕੇਟ 3 ਸਾਲ ਲਈ ਹੁੰਦਾ ਸੀਗਾ ਸੌਰੀ 1 ਸਾਲ ਲਈ ਹੁੰਦਾ ਸੀਗਾ ਵੀ 1 ਸਾਲ ਬਰ ਸਾਲ ਇਸਾ ਲਿਆ ਅਗਲੇ ਸਾਲ ਜਿੱਥੇ ਆਪਾਂ ਬੈਠੇ ਆ ਇਹਦਾ ਸਰਟੀਫਿਕੇਟ ਫਾਇਰ ਦਾ ਹਰੇਕ ਸਾਲ ਰਿਨਿਊ ਕਰਾਉਣਾ ਪੈਂਦਾ ਸੀਗਾ ਹਰੇਕ ਸਾਲ ਨਵਿਆਉਣਾ ਪੈਂਦਾ ਸੀਗਾ ਉਹਨੂੰ ਨਵਾਂ ਕਰਾਉਣਾ ਪੈਂਦਾ ਸੀਗਾ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ ਗਿਆ ਕਿ ਹੁਣ ਅਸੀਂ 3 ਸਾਲਾਂ ਬਾਅਦ ਉਹ ਲਿਆ ਕਰਾਂਗੇ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਔਰ ਖੱਜਲ ਖਵਾਰੀ ਖਤਮ ਹੋਊਗੀ ਔਰ ਦੂਜਾ ਜਿਹੜੀ ਕਰਪਸ਼ਨ ਆ ਉਹ ਬਿਲਕੁਲ ਅਲਵਿਦਾ ਹੋਊਗੀ ਖਤਮ ਹੋਊਗੀ ਇਸ ਤੋਂ ਬਿਨਾ ਲੈਂਡ ਕਨਵਰਜਨ ਜਿਹੜੀ ਆ ਜਿਹੜੀ ਲੈਂਡ ਯੂਜ਼ ਕਨਵਰਜਨ ਪਾਲਿਸੀ ਇਹ ਪਹਿਲੀ ਵਾਰ ਪੰਜਾਬ ਚ ਆ ਰਹੀ ਆ ਲੈਂਡ ਯੂਜ਼ ਕਨਵਰਸ਼ਨ ਪਾਲਿਸੀ ਪਹਿਲੀ ਵਾਰ ਪੰਜਾਬ ਚ ਆ ਰਹੀ ਆ ਯਾਨੀ ਕਿ ਤੁਸੀਂ ਪਲਾਟ ਕਿਸੇ ਕੰਮ ਲਈ ਲਿਆ ਸੀਗਾ ਤੁਸੀਂ ਉਹਨੂੰ ਕਨਵਰਜ ਕਨਵਰਟ ਕਰਕੇ ਚਾਹੁੰਦੇ ਹੋ ਕਿ ਮੈਂ ਇੱਥੇ ਹੋਟਲ ਬਣਾਉਣਾਗਾ ਮੈਂ ਇੱਥੇ ਨਵੀਂ ਕਿਸਮ ਦੀ ਇੰਡਸਟਰੀ ਲਾਉਣੀ ਆ ਉਹ ਪਾਲਿਸੀ ਵੀ ਜਿਹੜੀ ਆ ਪਹਿਲੀ ਵਾਰ ਅਸੀਂ ਮਨਜ਼ੂਰ ਕੀਤੀ ਆ ਇਹਦੇ ਦੇ ਵਿੱਚ 10 ਕਿਸਮ ਦੇ ਜਿਹੜੇ ਵਪਾਰ ਨੇ ਉਹ ਆ ਸਕਣਗੇ ਇੰਡਸਟਰੀ ਦੇ ਵਪਾਰ ਨੇ ਹੋਰ ਕਾਫੀ ਵਪਾਰ ਨੇ ਜਿਹੜੇ ਆ ਸਕਣੇ ਜਿਨ੍ਹਾਂ ਨੂੰ ਤੁਸੀਂ ਬਦਲ ਸਕਦੇ ਹੋ ਯਾਨੀ ਤੁਸੀਂ ਇੰਡਸਟਰੀ ਲੈਂਡ ਪਲਾਟ ਲੈਂਡ ਵੇਲੇ ਕਿਹਾ ਕਿ ਮੈਂ ਇੱਜੀ ਟੂਲ ਇੰਡਸਟਰੀ ਲਾਉਣੀ ਆ ਜਦੋਂ ਤੁਸੀਂ ਦੇਖਿਆ ਸਾਲ ਬਾਅਦ ਜਾਂ 6 ਮਹੀਨੇ ਬਾਅਦ ਤੁਹਾਨੂੰ ਲੱਗਿਆ ਕਿ ਸਥਿਥ ਨਹੀਂ ਤੁਸੀਂ ਚਾਹੁੰਦੇ ਹੋ ਕਿ ਉੱਥੇ ਹੋਟਲ ਬਣ ਜਾਏ ਤਾਂ ਬਿਲਕੁਲ ਤੁਸੀਂ ਆਪਣੀ ਲੈਂਡ ਦੀ ਕਨਵਰਜਨ ਉਸ ਦੀ ਕਰਵਾ ਲਓਗੇ ਉਸ ਪਾਲਿਸੀ ਦੇ ਤਹਿਤ ਸੀਐਲਯੂ ਦੀ ਕਨਵਰਜਨ ਕਰਾ ਲਓਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਗੀ ਸੋ ਮੇਰਾ ਕਹਿਣ ਦਾ ਭਾਵ ਆ ਕੱਲ ਪੰਜਾਬ ਦਾ ਇਤਿਹਾਸਕ ਦਿਨ ਸੀਗਾ ਉਦਯੋਗਿਕ ਖੇਤਰ ਦਾ ਇਤਿਹਾਸਕ ਦਿਨ ਸੀਗਾ ਜਿਦੇ ਵਿੱਚ 12 ਵੱਡੇ ਫੈਸਲੇ ਪੰਜਾਬ ਦੇ ਉਦਯੋਗਪਤੀਆਂ ਦੇ ਹੱਕ ਵਿੱਚ ਹੋਏ ਨੇਗੇ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਹੋਏ ਨੇਗੇ ਜਿਦੇ ਨਾਲ ਆਉਣ ਵਾਲੇ ਸਮੇਂ 'ਚ ਉਦਯੋਗ ਜਿਹੜਾ ਪੰਜਾਬ ਬੜੀ ਤੇਜ਼ੀ ਦੇ ਨਾਲ ਵਧੂਗਾ ਔਰ ਪੰਜਾਬ ਦੇ ਅੰਦਰ ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ ਔਰ ਇਹ ਪਾਲਿਸੀਆਂ ਜਿਹੜੀਆਂ ਲੈ ਕੇ ਆਇਆ ਅਸੀਂ ਕੱਲ ਇਹ ਬੜੀਆਂ ਉਦਯੋਗ ਖੇਤਰ ਦੇ ਮੀਲ ਪੱਥਰ ਸਾਬਤ ਹੋਣਗੀਆਂ ਔਰ ਪੰਜਾਬ ਤੁਸੀਂ ਦੇਖੋਗੇ ਕਿ ਹਿੰਦੁਸਤਾਨ ਦਾ ਚੰਦ ਜਿਹੜਾ ਦੁਆਰੇ ਬਣੂਗਾ ਕਿਉਂਕਿ ਪੁਰਾਣੀ ਜਿਹੜੀ ਆ ਪਿਛਲੇ 25 30 ਸਾਲ ਜੋ ਹਾਲਾਤ ਪੰਜਾਬ ਦੇ ਰਹੇ ਨੇ ਪੰਜਾਬ ਜਾਣਦਾਗਾ ਕਿ ਇੰਡਸਟਰੀ ਨੂੰ ਤਬਾਹ ਕਰਨ ਦੇ ਵਿੱਚ ਅਕਾਲੀਦਰ ਭਾਜਪੀ ਨੇ ਕਾਂਗਰਸ ਪਾਰਟੀ ਨੇ ਕੋਈ ਵੀ ਸਮਾਂ ਨਹੀਂ ਛੱਡਿਆ ਜਦੋਂ ਇੰਡਸਟਰੀ ਤਬਾਹ ਨਾ ਕਰਦੇ ਹੋਣ ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਲਗਾਤਾਰ ਪੰਜਾਬ ਦੀ ਇੰਡਸਟਰੀ ਨੂੰ ਅੱਗੇ ਵਧਾਉਣ 'ਚ ਲੱਗੇ ਹੋਏ ਆਗੇ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਮਿਸ਼ਨਰ ਲਗਾਤਾਰ ਦਿਸ਼ਾ ਨਿਰਦੇਸ਼ ਦਿੰਦੇ ਨੇ ਲਗਾਤਾਰ ਹਦਾਇਤ ਜਾਰੀ ਕਰਦੇ ਨੇਗੇ ਕਿ ਇਸ ਪ੍ਰਕਾਰ ਦੀ ਪਾਲਿਸੀ ਲੈ ਕੇ ਆਓ ਇਸ ਪ੍ਰਕਾਰ ਦੀ ਪਾਲਿਸੀ ਲਿਆਓ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰੇ ਥੈਂਕ ਯੂ ਜੀ